ਮੈਂ ਜੀ ਕਾਬਿਲ ਸਿੰਘ ਮਹਾਵਾ ਡਿਸਟ੍ਰਿਕਟ ਕਮਰਸਰ ਨਜ਼ਦੀਕ ਟਾਰੀਵਾਗਾ ਬਾਰਡਰ ਪੰਜਾਬ ਇੰਡੀਆ ਤੋਂ ਮੇਰਾ ਬੇਟਾ ਹਰਮਨਦੀਪ ਸਿੰਘ ਜੋ ਪਿਛਲੇ 15 11 2019 ਨੂੰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਇਟਲੀ ਵਿੱਚ ਗਿਆ ਸੀ ਤੇ ਪਿਛਲੇ 2 ਮਹੀਨੇ ਤੋਂ ਯਾਨੀ ਕਿ 22 ਜੁਲਾਈ ਤੋਂ ਇਟਲੀ ਦੇ ਰੋਮਾ ਸ਼ਹਿਰ ਲਤੀਨਾ ਜ਼ਿਲ੍ਹਾ ਪੋਨੀਟਿਆ ਬਾਰ 890 ਨੰਬਰ ਕੈਂਪ ਤੋਂ ਆਪਣਾ ਰੋਜ਼ਾਨਾ ਕੰਮਕਾਜ ਕਰਕੇ ਤੇ ਜਦੋਂ ਰੈਸਟ ਕਰਦਾ ਵਾ ਉਥੇ ਬਲਜਿੰਦਰ ਸਿੰਘ ਇੱਕ ਲੜਕਾ ਵਾ ਜੋ ਸੁਪਰਵਾਈਜ਼ਰ ਦਾ ਕੰਮ ਕਰਦਾ ਵਾ ਉਹਦੇ ਨਾਲ ਮੇਰਾ ਬੇਟਾ ਕੰਮ ਕਰਦਾ ਸੀ ਇਟਲੀ ਦੇ ਵਿੱਚ ਇਹ ਉਹਦੀ ਤਸਵੀਰ ਹੈ ਜੀ ਸੁਪਰਵਾਈਜ਼ਰ ਬਲਜਿੰਦਰ ਸਿੰਘ ਪੁੱਤਰ ਫਕੀਰ ਸਿੰਘ ਪਿੰਡ ਗੰਡੂਵਾਲ ਪੁਲਿਸ ਸਟੇਸ਼ਨ ਨੂਰਮੈਲ ਜਿਲੰਦਰ ਦਿਹਾਤੀ ਉਹਦੇ ਨਾਲ ਇਹ ਕੰਮ ਕਰਦਾ ਸੀ ਤੇ ਉਹਨੇ ਪਿਛਲੇ 21 ਸਾਲਾਂ ਵਿੱਚ ਵੀ ਕੁੱਟਮਾਰ ਕੀਤੀ 23 ਸਾਲਾਂ ਵਿੱਚ ਵੀ ਉਹਨੇ ਕੁੱਟਮਾਰ ਕੀਤੀ ਤੇ ਮੇਰਾ ਭਰਾ ਕੇਵਲ ਸਿੰਘ ਫਿਰ ਇਹਨਾਂ ਨੂੰ ਸਮਝਾ ਕੇ ਤੇ ਇਕੱਠਿਆਂ ਕੰਮ ਕਰਨ ਲਾ ਦਿੰਦਾ ਸੀ ਤੇ 22 ਜੁਲਾਈ ਤੋਂ ਇਹ ਲਾਪਤਾ ਹੋ ਗਿਆ ਵਾ ਇਹ ਬਲਜਿੰਦਰ ਸਿੰਘ ਹੀ ਔਰ ਇਹਦਾ ਮਾਲਕੀ ਇਹਦੇ ਜ਼ਿੰਮੇਵਾਰ ਨੇ ਉਹਨਾਂ ਹੀ ਪਤਾ ਨਹੀਂ ਇਹਨੂੰ ਕਿਦਰ ਭੇਜ ਦਿੱਤਾ ਵਾ ਇਟਲੀ ਦੇ ਵਿੱਚੋਂ ਹਾਲੇ ਤੱਕ ਮਿਲ ਨਹੀਂ ਰਿਹਾ ਮੈਂ ਆਪ ਇਹ ਚੈਨਲ ਦੇ ਮਾਧਿਅਮ ਰਹੀਂ ਭਾਰਤੀ ਮੈਸੀ ਜੋਇਟਰੀ ਵਿੱਚ ਸਤਿਅਤਿਆ ਉਹਨੂੰ ਬੇਨਤੀ ਕਰਦਾ ਵਾਂ ਇਟਲੀ ਦੀ ਸਰਕਾਰ ਨੂੰ ਉਹ ਜ਼ੋਰ ਪਾ ਕੇ ਕਹੇ ਕਿ ਅੱਜ 72 ਦਿਨ ਦੇ ਕਰੀਬ ਹੋ ਗਿਆ ਵਾ ਹਰਮਨਦੀਪ ਲਾਪਤਾ ਹੋਏ ਨੂੰ ਤੇ ਹਾਲੀ ਦਾ ਕੋ ਮਿਲ ਨਹੀਂ ਰਿਹਾ ਤੇ ਮੈਂ ਆਪਣੇ ਪਰਿਵਾਰ ਵੱਲੋਂ ਔਰ ਮੇਰੇ ਯਾਰਾਂ ਦੋਸਤਾਂ ਵੱਲੋਂ ਉਹ ਸਾਰੇ ਵੱਲੋਂ ਇਟਲੀ ਮੈਸੀ ਨੂੰ ਔਰ ਚੈਨਲ ਦੇ ਮਾਧਿਅਮ ਰਹੀਂ ਬੇਨਤੀ ਕਰਦਾ ਵਾਂ ਕਿ ਮੇਰਾ ਬੇਟਾ ਹਰਮਨਦੀਪ ਸਿੰਘ ਜਿੱਥੇ ਵੀ ਹੈਗਾ ਭਾਰਤੀ ਮੈਸੀ ਜਿਹੜੀ ਆ ਇਟਲੀ ਦੀ ਪੁਲਿਸ ਨੂੰ ਦਬਾਅ ਪਾ ਕੇ ਬੇਟੇ ਨੂੰ ਲੱਭਣ ਦੇ ਵਿੱਚ ਕੋਸ਼ਿਸ਼ ਕਰੇ ਮੈਂ ਧੰਨਵਾਦ ਕਰੂੰ ਉਹਨਾਂ ਸੱਜਣ ਵੀਰਾਂ ਦਾ ਜਿਹੜੇ ਸਰਦਾਰ ਗੁਰਮukh ਸਿੰਘ ਜੀ ਹਜਾਰਾ ਉੱਧਰ ਇੰਡੀਅਨ ਕਮਿਊਨਿਟੀ ਦੇ ਪ੍ਰਧਾਨ ਨੇ ਉਹ ਵੀ ਇਸ ਕੰਮ ਨੂੰ ਪਹਿਲ ਦੇ ਰਹੇ ਨੇ ਮੇਰੀ ਮਦਦ ਕਰ ਰਹੇ ਨੇ ਓ ਕੇਵਲ ਸਿੰਘ ਮੇਰਾ ਭਰਾ ਜਿਹੜਾ ਉੱਧਰ ਇਟਲੀ ਵਿੱਚ ਰਹਿ ਰਿਹਾ ਉਹ ਵੀ ਮਦਦ ਕਰ ਰਿਹਾ ਵਾ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਮੇਰੇ ਬੇਟੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਜੋ ਮੇਰਾ ਬੇਟਾ ਜਿਹੜਾ ਇਹ ਲਾਪਤਾ ਕੀਤਾ ਬਲਜਿੰਦਰ ਸਿੰਘ ਨੇ ਲਾਪਤਾ ਕੀਤਾ ਵਾ ਤੇ ਇਹਨੂੰ ਹੀ ਪੁਛਗਿਛ ਕੀਤੀ ਜਾਵੇ ਔਰ ਇਹਦੇ ਮਾਲਕ ਗੋਰਾ ਜਿਹੜਾ ਡੇਰੀ ਦਾ ਵਾ ਡੇਰੀ ਫਾਰਮ ਦਾ ਮਾਲਕ ਹੈ ਇਹਨਾਂ ਦੋਨੋਂ ਹੀ ਪੁਛਗਿਛ ਕੀਤੀ ਜਾਵੇ ਇਹਨਾਂ ਤੋਂ ਇਲਾਵਾ ਮੇਰਾ ਬੇਟਾ ਹੋਰ ਕਿਸੇ ਪਾਸੇ ਨਹੀਂ ਗਿਆ ਕੋਈ ਇਹ ਨਾ ਸੋਚੇ ਬਹੋਰ ਕਿਸੇ ਬਨੇ ਦੇਸ਼ ਕਿਸੇ ਹੋਰ ਦੇਸ਼ ਵਿੱਚ ਚਲ ਜੂਗਾ ਕੋਈ ਉਹੋ ਜਿਹਾ ਨਹੀਂ ਸੀਗੀ ਇਹ ਤਾਂ ਗੁਰਸਿੱਖ ਲੜਕਾ ਸੀ ਮੈਂ ਸਾਰੇ ਵੀਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਇਟਲੀ ਦੇ ਵਿੱਚ ਯੂਰਪ ਦੇਸ਼ਾਂ ਵਿੱਚ ਇੰਡੀਆ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ 72 ਦਿਨ ਦੇ ਕਰੀਬ ਹੋ ਗਏ ਆ ਹਾਲ ਤੱਕ ਬੇਰੇ ਦਾ ਕੋਈ ਪਤਾ ਨਹੀਂ ਲੱਗਾ ਧੰਨਵਾਦ ਹੋਗਾ ਤੁਹਾਡਾ ਸਾਰੇ ਵੀਡੀਓ ਸ਼ੇਅਰ ਕਰਨ ਵਾਲੇ ਬਹਿਗੁਰਜ ਜੀ ਦਾ ਖਾਲਸਾ ਬਹਿਗੁਰਜ ਜੀ ਕੀ ਫਤਹ